ਪ੍ਰਾਪਤ ਜਾਣਕਾਰੀ ਅਨੁਸਾਰ ਫਿਲੌਰ ਹਾਈਵੇ ਤੇ ਸਾਹਮਣੇ ਇੱਕ ਪੈਟਰੋਲ ਟੈਂਕਰ ਖੜਾ ਸੀ, ਜਿਸ ਦਾ ਅਗਲਾ ਟਾਇਰ ਫਟ ਗਿਆ ਅਤੇ ਡਰਾਈਵਰ ਹੱਥ ਨਾਲ ਇਸ਼ਾਰੇ ਕਰਕੇ ਆ ਰਹੇ ਵਾਹਨਾਂ ਨੂੰ ਚੇਤਾਵਨੀ ਵੀ ਦੇ ਰਿਹਾ ਸੀ, ਪਰ ਇੱਕ ਕਾਰ ਟੈਂਕਰ ਨਾਲ ਟਕਰਾ ਗਈ, ਜਿਸ ਕਾਰਨ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਅਤੇ ਕਾਰ ਦੀ ਪਿਛਲੀ ਸੀਟ ਤੇ ਬੈਠੀ ਔਰਤ ਦੀ ਮੌਕੇ ਤੇ ਹੀ ਮੌਤ ਹੋ ਗਈ।
ਮੈਂ ਸ਼ਾਹ ਆ ਜੀ।
ਹਾਂਜੀ, ਕੀ ਹੋਇਆ?
ਹਾਏ, ਮੇਰੀ ਛਾਤੀ ਤੇ ਦਰਦ ਹੈ ਜੀ। ਭਾਜੀ, ਉਧਰੋਂ ਆ ਰਹੇ ਜਲੰਧਰੋਂ।
ਹਾਂਜੀ ਹਾਂਜੀ।
ਮੈਨੂੰ ਪਤਾ ਹੀ ਨਹੀਂ ਲੱਗਾ, ਕੁਛ ਦਿਸਿਆ ਹੀ ਨਹੀਂ, ਨੇਰ ਨਹੀਂ ਆ ਗਈ ਅੱਖਾਂ ਮੇਰੇ। ਤੋ ਟਰੱਕ ਖੜਾ ਹੀ ਵਿੱਚ ਵੱਜ ਗਿਆ।
ਹਾਂ, ਮਗਰ ਕੌਣ ਬੈਠੇ ਸੀ?
ਮੈਡਮ ਬੈਠੇ ਸੀ ਮਗਰ, ਮੈਡਮ।
ਕੀ ਕੌਣ ਹੈ, ਕੀ ਨਾਂ ਇਹਨਾਂ ਦਾ?
ਇਹਨਾਂ ਦਾ ਨਾਂ ਜੈਸਿਕਾ ਮੈਡਮ ਆ।
ਅੱਛਾ, ਟੀਚਰ ਹੈ ਇਹ?
ਟੀਚਰ ਹੈ, ਟੀਚਰ।
ਤੇ ਕਿਹੜੀ ਜਗ੍ਹਾ ਦੇ ਇਹ?
ਜਲੰਧਰ ਦੇ ਆ। ਆਪਣੇ ਪੂਰਨਪੁਰ ਤੋਂ ਜਲੰਧਰ।
ਰਾਮ ਜੀ।
ਕੀ ਹੋਇਆ, ਕੀ ਹੈ?
ਮੈਂ ਸਾਹਿਬ ਜੀ, ਮੈਂ ਜਲੰਧਰੋਂ ਲੁਹਾਰੇ ਦਾ ਆਰਮੀ ਦਾ ਤੇਲ ਲੈ ਕੇ ਜਾ ਰਿਹਾ ਸੀਗਾ ਜੀ। ਆ ਫਿਲੌਰ ਮੇਰਾ ਟਾਇਰ ਪਾਟ ਗਿਆ ਜੀ ਮੋਹਰਲਾ ਗੱਡੀ ਦਾ। ਮੈਂ ਜਾ ਕੇ ਆ ਲਾ ਕੇ ਟਾਇਰ ਟੂਰ ਜੈਕ ਲਾ ਰਿਹਾ ਥੱਲੇ ਆਣ ਕੇ, ਤੇ ਮੈਨੂੰ ਸਿਗਨਲ ਦੇ ਰਿਹਾ ਹੌਲੀ ਹੌਲੀ ਹੌਲੀ। ਇਹਨੇ ਜੀ ਅੱਖਾਂ ਇਹਦੀਆਂ ਖੁੱਲੀਆਂ ਡਰਾਈਵਰ ਦੀਆਂ, ਇਹਨੇ ਨੇ ਆਸੇ ਪਾਸੇ ਦੇਖਿਆ। ਇਹਨੇ ਜਦੋਂ ਵਿੱਚ ਵੱਜਣ ਲੱਗੀ, ਮੈਂ ਆਪਣੇ ਭਈਏ ਨੂੰ ਆਵਾਜ਼ ਦਿੱਤਾ, ਮੈਂ ਕਿਹਾ ਥੱਲੇ ਨਿਕਲ ਜਾਓ, ਕਾਰ ਵਿੱਚ ਲੱਗੀ ਹੈ। ਪੂਰੀ ਸਪੀਡ ਸੀਗੀ ਜੀ ਇਹਦੀ ਗੱਡੀ ਦੀ, ਹਰ ਇੱਕ ਬੰਦੇ ਨੂੰ ਮੈਨੂੰ ਪਤਾ ਆ ਜਿਨ੍ਹਾਂ ਨੂੰ ਪਤਾ ਰਿਹਾ ਹੁਣ।
ਜਾਣਕਾਰੀ ਪਤਾ ਤੁਹਾਨੂੰ, ਇੱਕ ਲੇਡੀ ਦੀ ਡੈਥ ਹੋ ਗਈ ਵਿੱਚ?
ਉਹ ਲੇਡੀ ਦਾ ਪਤਾ ਹੀ ਨਹੀਂ ਲੱਗਾ ਵੀ ਪਿਛਲੇ ਬੰਨੇ ਸੀ ਇਹ। ਉਹ ਮੋਹਰੇ ਡਰਾਈਵਰ ਨੂੰ ਕੱਢਿਆ, ਡਰਾਈਵਰ ਕਹਿੰਦਾ ਠੀਕ ਹੈ। ਉਹ ਮੁੜ ਕੇ ਕੱਢ ਕੇ ਬਾਰੀ ਬੂਰੀ ਖੋਲ ਕੇ ਤੇ ਉਹਨੂੰ ਕੱਢਿਆ। ਉਹ ਬੈਲਟ ਲੱਗੀ ਹੋਈ ਤੇ ਬੈਲਟ ਕੱਟ ਕੇ ਫਿਰ ਬਲੇਡ ਦਿੱਤਾ ਗੱਡੀ ਚੋਂ, ਬੈਲਟ ਕੱਟ ਕੇ ਤੇ ਫਿਰ ਲੇਡੀ ਸੀ ਕੱਢੀ ਹੋਈ।
ਗੱਡੀ ਤੁਹਾਡੀ ਖਰਾਬ ਸੀ ਨਾ?
ਗੱਡੀ ਟਾਇਰ ਪਾਟ ਗਿਆ ਜੀ ਮੋਹਰਲਾ ਜੀ।
ਇੱਕ ਟਰੱਕ।
ਕੀ ਨਾਮ ਹੈ ਭਾਜੀ ਤੁਹਾਡਾ?
ਗੁਰਦਿੱਤ ਸਿੰਘ ਸਰ।
ਭਾਜੀ, ਕੀ ਮਾਮਲਾ ਹੋਇਆ ਗੱਡੀ ਦਾ ਤੇ ਟਰੱਕ ਦਾ ਐਕਸੀਡੈਂਟ?
ਭਾਜੀ, ਮੈਂ ਇੱਥੋਂ ਆਪਣੀ ਬਾਈਕ ਤੇ ਜਾ ਰਿਹਾ ਸੀ, ਵੈਂਚਰ ਤੇ ਜੀ ਆਪਣੇ ਮਤਲਬ, ਤੇ ਮੈਂ ਜਲੰਧਰ ਜਾ ਰਿਹਾ ਸੀਗਾ ਤੇ ਜਦੋਂ ਮੈਂ ਦੇਖਿਆ ਜਿਹੜਾ ਡਰਾਈਵਰ ਸੀ ਟਰੱਕ ਵਾਲਾ, ਇਹ ਮਤਲਬ ਅੱਜ ਜਿਵੇਂ ਐਂਬੂਲੈਂਸ ਖੜੀ ਹੈ ਤੇ ਵੀ ਉਹ ਉੱਥੇ ਖੜਾ ਅੱਗੇ ਹੱਥ ਦੇ ਰਿਹਾ ਸੀਗਾ ਮਤਲਬ ਕਿ ਗੱਡੀਆਂ ਨੂੰ। ਇਹ ਜਿਹੜਾ ਆਪਣਾ ਕਾਰ ਡਰਾਈਵਰ ਸੀਗਾ, ਐਕਚੁਅਲੀ ਇਹਦਾ ਮਤਲਬ ਧਿਆਨ ਨਹੀਂ ਸੀਗਾ ਤੇ ਇਹਨੂੰ ਮਤਲਬ ਡਰਾਈਵਰ ਨੇ ਕੀਤਾ ਵੀ ਇੱਕ ਮਤਲਬ ਕਿ ਸਾਈਡ ਸਾਈਡ ਜਿਸ ਤਰ੍ਹਾਂ ਮਤਲਬ ਇਹਦਾ ਆਪਣਾ ਧਿਆਨ ਨਹੀਂ ਰਿਹਾ ਮਤਲਬ ਕਿ। ਉਸ ਤੋਂ ਬਾਅਦ ਗੱਡੀ ਇਹਦੀ ਹਿੱਟ ਹੋ ਗਈ ਸਰ ਮਤਲਬ ਕਿ। ਤੇ ਗੱਡੀ ਜੇ ਮਤਲਬ ਬ੍ਰੇਕ ਮਾਰੀ ਹੁੰਦੀ, ਬ੍ਰੇਕ ਹੀ ਨਹੀਂ ਮਾਰੀ ਉਦੋਂ।
ਨੰਬਰ PB08 BW 0464, ਜਿਹਦਾ ਡਰਾਈਵਰ ਰੌਣਕੀ ਰਾਮ ਹੈ। ਟਰੱਕ ਦਾ ਮੂਹਰਲਾ ਟਾਇਰ ਫਟਿਆ ਸੀਗਾ, ਉਹ ਜੈਕ ਲਗਾ ਕੇ ਜੀਟੀ ਰੋਡ ਦੇ ਉੱਪਰ ਡਿਵਾਈਡਰ ਦੇ ਨਾਲ ਟਾਇਰ ਬਦਲ ਰਿਹਾ ਸੀਗਾ। ਪਿੱਛੇ ਇੱਕ ਗੱਡੀ ਹੈ ਐਗਨਸ PB08 EZ 2328, ਜਿਹਦਾ ਡਰਾਈਵਰ ਰਾਧੇ ਸ਼ਾਹ ਸੀਗਾ। ਉਹਦੇ ਪਿੱਛੇ ਇੱਕ ਲੇਡੀ ਬੈਠੀ ਸੀ, ਮੈਡਮ ਜੈਸੀ ਦਾ, ਇਹ ਰਹਿਣ ਵਾਲੇ ਹੈਗੇ ਪੂਰਨਪੁਰ ਧਨੋਆ ਦੇ। ਉਹ ਮਗਰੋਂ ਆਣ ਕੇ ਖੜੇ ਟਰੱਕ ਦੇ ਵਿੱਚ ਵੱਜੀ ਆ। ਜਿਹੜੀ ਲੇਡੀਜ਼ ਆ ਜੈਸੀ ਦਾ, ਉਹਦੀ ਮੌਕੇ ਤੇ ਹੀ ਮੌਤ ਹੋ ਗਈ ਆ ਤੇ ਡਰਾਈਵਰ ਜਿਹੜਾ ਉਹ ਇੰਜਰਡ ਆ ਤੇ ਜਿਹਨੂੰ ਐਂਬੂਲੈਂਸ ਰਾਹੀਂ ਹਸਪੀਟਲ ਭੇਜ ਦਿੱਤਾ।
ਕੀ ਟਰੱਕ ਵਾਲਾ?
ਟਰੱਕ ਵਾਲਾ ਆਪਣੇ ਕੋਲ ਹੈ।
ਕੀ ਕਾਰਵਾਈ ਹੈ?
ਕਾਰਵਾਈ ਜੋ ਬਣਦੀ ਬਿਆਨ ਲੈ ਕੇ ਜੋ ਵੀ ਹੋਏਗੀ, ਉਹ ਕੀਤੀ ਜਾਵੇਗੀ।